ਕਿੰਨਾ ਕੁ ਐਕਸਪੀਰੀਅੰਸ ਵਧੀਆ ਰਿਹਾ ਜੇਲ੍ਹ ਦੇ ਵਿੱਚ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਜਿੰਨੇ ਮੈਂ ਕੋਰਸ ਕੀਤੇ ਸੀਗੇ, ਉਹ ਮੇਰੇ ਇੱਥੇ ਕੰਮ ਆਇਆ। ਮੇਰੀ ਘੱਟੋ ਘੱਟ 11 ਸਾਲ ਮੈਂ ਸੀਐਮ ਸਿਕਿਉਰਿਟੀ ਕੀਤੀ ਸੀ। ਇੱਥੇ ਵੀ ਮੇਰੀ ਪੋਸਟਿੰਗ ਜਿਹੜੀ ਡੀਐਸਪੀ ਸਿਕਿਉਰਿਟੀ ਦੀ ਹੋਈ ਸੀ, ਮੈਨੂੰ ਕੋਈ ਵੀ ਡਿਫੀਕਲਟੀ ਨਹੀਂ ਆਈ, ਕਿਉਂਕਿ ਮੇਰਾ 11 ਸਾਲ ਦਾ ਪਹਿਲਾਂ ਹੀ ਤਜਰਬਾ ਸੀਗਾ ਸਿਕਿਉਰਿਟੀ ਦਾ। ਉਹ ਸੇਮ ਹੀ ਇੱਥੇ ਮੇਰੇ ਕੰਮ ਆਈ ਹੈ।
ਤਾਂ ਆਪਣਾ ਚੱਢਾ ਸਾਹਿਬ, ਸਿੱਧੂ ਸਾਹਿਬ ਵੀ ਅੰਦਰ ਰਹੇ ਜੇਲ੍ਹ 'ਚ, ਬੜੇ ਸਾਰੇ ਹੋਰ ਵੀ ਨੇਤਾ ਰਹੇ ਆ, ਕਿੱਦਾਂ ਦਾ ਰਿਹਾ ਥੋੜਾ ਐਕਸਪੀਰੀਅੰਸ ਉਹਨਾਂ ਨਾਲ?
ਬਹੁਤ ਵਧੀਆ ਰਿਹਾ ਉਹਨਾਂ ਦਾ, ਬਹੁਤ ਹੀ। ਅੱਜ ਉਹਨਾਂ ਨੇ ਮੈਨੂੰ ਇੱਕ ਬਹੁਤ ਵਧੀਆ ਟਵੀਟ ਵੀ ਕੀਤਾ ਆਪਣੇ ਪੇਜ ਤੇ, ਤੇ ਮੈਨੂੰ ਬਹੁਤ ਅੱਛਾ ਲੱਗਿਆ। ਮੇਰੇ ਨਾਲ ਬਹੁਤ ਹੀ ਵਧੀਆ ਉਹਨਾਂ ਦਾ ਹੈਗਾ। ਮੈਨੂੰ ਫੋਨ ਅਕਸਰ ਆਉਂਦਾ ਹੀ ਰਹਿੰਦਾ ਉਹਨਾਂ ਦਾ। ਅੱਜ ਵੀ ਸਵੇਰੇ ਫੋਨ ਆਇਆ ਸੀ, ਮੈਨੂੰ ਵਧਾਈ ਦਿੱਤੀ ਆ ਉਹਨਾਂ ਨੇ।
ਚੱਢਾ ਸਾਹਿਬ, ਇੱਕ ਸਵਾਲ ਹੈ ਬੜਾ ਥੋੜਾ ਜਿਹਾ, ਅੰਦਰ ਗੈਂਗਸਟਰ ਵੀ ਰਹਿੰਦੇ ਰਹੇ, ਕੀ ਲੱਗਦਾ, ਡਰ ਲੱਗਦਾ ਅਜਿਹੀ ਡਿਊਟੀ ਦੇ ਵਿੱਚ ਵੀ ਜਦੋਂ ਗੈਂਗਸਟਰ ਬਹੁਤ ਸਾਰੀ ਧਮਕੀਆਂ
ਨਹੀਂ, ਮੈਂ ਬਹੁਤ ਕਮਾਂਡੋ ਕੋਰਸ ਕੀਤਾ ਸੀਗਾ। ਮੈਂ ਗੈਂਗਸਟਰਾਂ ਨਾਲ ਹੀ ਮੈਂ ਭਿੜਨ ਵਾਲੇ ਕੋਰਸ ਕੀਤੇ ਆ ਤੇ ਮੈਨੂੰ ਕੋਈ ਨਹੀਂ, ਮੇਰੇ ਇੱਕ ਵਾਰੀ ਮੇਰੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਗੈਂਗਸਟਰ ਦਾ, ਮੇਰੇ ਨਾਲ ਪੰਗਾ ਵੀ ਪੈ ਗਿਆ ਸੀਗਾ ਅੰਦਰ। ਤੇ ਉਸ ਤੋਂ ਬਾਅਦ ਮੈਨੂੰ ਮੇਰੇ ਮਗਰ ਦੋ ਬੰਦੇ ਵੀ ਲਾਏ ਸੀ ਉਹਨੇ, ਤੇ ਮੈਂ ਹੈਂਡਲ ਕੀਤਾ ਆਪ, ਕਿਉਂਕਿ ਮੈਂ ਕੋਰਸ ਕੀਤਾ ਹੋਇਆ ਸੀਗਾ ਤੇ ਭਜਾ ਤੇ ਸੀ ਮੈਂ।
ਹੁਣ ਅੱਗੇ ਫਿਊਚਰ ਕੀ ਹੈ? ਰਿਟਾਇਰਮੈਂਟ ਹੋ ਗਈ, ਪੋਲੀਟੀਕਲ ਵਿੱਚ ਆਓਗੇ ਜਾਂ ਕਿਵੇਂ ਦਾ ਕੀ ਕੁਛ ਹੈ?
ਪੋਲੀਟੀਕਲ ਕਈ ਪਾਰਟੀਆਂ ਨੂੰ ਅਪਰੋਚ ਆਈ ਹੈ, ਬਿਲਕੁਲ ਮੇਰਾ ਵਿਚਾਰ ਹੈ ਨਹੀਂਗਾ।
ਫੇਵਰਟ ਕਿਹੜੀ ਪਾਰਟੀ ਹੈ? ਕਾਂਗਰਸ, ਅਕਾਲੀ ਦਲ, ਬੀਜੇਪੀ ਜਾਂ ਆਪ?
ਨਹੀਂ, ਮੈਂ ਤਾਂ ਅਜੇ ਕੋਈ ਇਹ ਨਹੀਂ ਦੱਸ ਸਕਦਾ, ਲੇਕਿਨ ਮੈਂ ਸਮਾਜ ਸੇਵਾ ਜ਼ਰੂਰ ਕਰੂੰਗਾ, ਨਸ਼ਿਆਂ ਦੇ ਵਿਰੁੱਧ ਜ਼ਰੂਰ ਲੜੂੰਗਾ, ਚਾਹੇ ਮੈਨੂੰ ਕਿਸੇ ਗੌਰਮੈਂਟ ਨਾਲ ਲੜਨਾ ਪਵੇ, ਚਾਹੇ ਮੈਨੂੰ ਇਹ ਨਸ਼ਿਆਂ ਦੇ ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨਾਲ ਲੜਨਾ ਪਵੇ, ਮੇਰੀ ਚਾਹੇ ਜਾਨ ਵੀ ਚਲੀ ਜਾਏ, ਮੈਂ ਪੰਜਾਬ 'ਚੋਂ ਨਸ਼ਾ ਮੁਕਤ ਕਰਨ ਲਈ ਤੇ ਮੈਂ ਆਪਣਾ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਊਂਗਾ।
ਚੱਢਾ ਸਾਹਿਬ, ਇੱਕ ਮੈਸੇਜ ਜ਼ਰੂਰ ਹੈ, ਜੇਲ੍ਹਾਂ ਦੀ ਸੁਧਾਰ ਹੋ ਰਹੀ ਹੈ ਜਾਂ ਹੋਰ ਲੋੜ ਹੈ ਸੁਧਾਰ ਜੇਲ੍ਹਾਂ ਦੀ?
ਜੇਲ੍ਹਾਂ ਦੇ ਦੇਖੋ, ਅਸੀਂ ਜੋ ਜੇਲ੍ਹ ਦੇ ਮੁਲਾਜ਼ਮ ਹੈ ਜਾਂ ਅਫੀਸਰ ਹੁੰਦੇ ਆ, ਇਹ ਜਿਹੜੇ ਅੰਦਰ ਲੋਕ ਆਉਂਦੇ ਆ, ਇਹ ਸਾਡੇ ਨਾਲੋਂ 10 ਕਦਮ ਅੱਗੇ ਹੁੰਦੇ ਆ।
ਇਹ ਇਹਨਾਂ ਦੀ ਪਲਾਨਿੰਗ ਉਸ ਤੋਂ ਅਸੀਂ ਜਿੱਥੇ ਤੱਕ ਸੋਚਿਆ ਹੁੰਦਾ, ਇਹ ਪਹਿਲਾਂ ਹੀ ਉੱਥੇ ਪਹੁੰਚੇ ਹੁੰਦੇ ਆ। ਹੁਣ ਜਿਵੇਂ 5G 6G 5G jammer ਲਾਏ ਆ, ਹੋ ਸਕਦਾ ਇਹ ਹੋਰ ਕੋਈ ਇਹਦਾ ਕੱਢ ਲੈਣ। ਹੁਣ ਜਿਹੜਾ ਸਾਡੇ ਤੋੜ ਕੱਢ ਲੈਣ।
ਤੋੜ ਕੱਢ ਲੈਂਦੇ।
ਪਟਿਆਲਾ ਜੇਲ੍ਹ ਦੇ ਉੱਤੇ ਅਸੀਂ ਜੈਮਰ ਲਵਾਏ ਆ ਤੇ ਉਹ ਬਹੁਤ ਕਾਰਗਰ ਵੀ ਹੈਗੇ ਆ ਬਹੁਤ। ਉਹਦੇ ਨਾਲ ਕੋਈ ਮੋਬਾਇਲ ਅੰਦਰ ਨਹੀਂ ਚੱਲ ਰਿਹਾ, ਪਰ ਫਿਰ ਵੀ ਅਸੀਂ ਇੰਨਾ ਸ਼ੋਰ ਨਹੀਂ ਕਰ ਸਕਦੇ ਵੀ ਇਹ ਨਹੀਂ ਕੁਛ।
ਤੁਹਾਡਾ ਡਿਊਟੀ ਟਾਈਮ ਤੇ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੁਹਾਨੂੰ?
ਕੋਈ ਐਕਸਪੀਰੀਅੰਸ ਆਪਣਾ ਦੱਸੋ, ਕੋਈ ਐਕਸਪੀਰੀਅੰਸ ਸ਼ੇਅਰ ਕਰੋ ਵੀ ਔਖਾ ਟਾਈਮ ਲੱਗਿਆ ਤੁਹਾਨੂੰ।
ਸਮਾਂ ਕਿੱਦਾਂ ਦੇਖਿਆ ਸੀ ਤੁਸੀਂ?
ਸਮਾਂ ਮੈਂ ਦੇਖੋ 35 ਸਾਲ ਮੈਂ ਪੰਜਾਬ ਪੁਲਿਸ 'ਚ ਕੀਤੀ ਹੈ ਤੇ ਤਕਰੀਬਨ 4 ਕੁ ਸਾਲ ਦੇ ਕਰੀਬ ਮੈਂ 3.5 ਸਾਲ, 4 ਸਾਲ ਇੱਥੇ ਕੀਤੀ ਹੈ। ਲੇਕਿਨ ਜਿਹੜਾ ਜੇਲ੍ਹ ਦਾ ਬਹੁਤ ਹੀ ਕਠਿਨ ਹੈ, ਕਿਉਂਕਿ ਪੰਜਾਬ ਪੁਲਿਸ ਵਾਲੇ ਜੇ ਇੱਕ ਮੁਲਜ਼ਮ ਨੂੰ ਫੜ ਲੈਂਦੇ ਆ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਜੇ ਹਵਾਲਾਤ 'ਚ ਹੋਵੇ ਤੇ ਉਹਨੂੰ ਵੀ ਕਦੋਂ ਅਸੀਂ ਜੇਲ੍ਹ 'ਚ ਛੱਡ ਆਈਏ। ਲੇਕਿਨ ਇੱਕ ਜੇਲ੍ਹ ਦੇ ਵਿੱਚ ਮੇਰੇ ਇੱਥੇ ਪੰਜਾਬ ਪਟਿਆਲਾ ਜੇਲ੍ਹ ਦੇ ਵਿੱਚ 2500 ਉਹ ਕੈਦੀ ਹੈਗੇ, ਬੰਦੀ ਤੇ ਕੈਦੀ। ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਜਿਹੜੇ ਇੱਕ ਥਾਣੇ ਵਾਲੇ ਇੱਕ ਮੁਲਜ਼ਮ ਨੂੰ 12 ਘੰਟੇ ਨਹੀਂ ਰੱਖ ਸਕਦੇ, ਅਸੀਂ ਉਹਨਾਂ ਨੂੰ ਲੰਬਾ ਸਮਾਂ ਟਰੀਟ ਕਰਨਾ ਪੈਂਦਾ ਹੈ।